ਬੀਬੀ, ਬੀਬੀ, ਤੂੰ ਕਿੱਥੇ ਜਾਨੀ ਹੈਗੀ?
ਕੁੜੇ ਮੈਂ ਤਾਂ ਜਾਂਦੀ ਸੀ, ਲੀੜੇ ਤਾਂ ਮੈਂ ਪਾ ਲਏ ਸੀ, ਮੈਨੂੰ ਨਾ ਠੰਡ ਜੀ ਲੱਗੀ।
ਹਾਂ।
ਤੇ ਮੈਂ ਆਖਿਆ ਨਾ, ਮੈਂ ਤਾਂ ਬਾਬੇ ਦੇ ਜਾਂਦੀ ਸੀ ਮੱਥਾ ਟੇਕਣ, ਹੱਕ ਤਾਲਾ ਤੇ ਅਖੰਡ ਪਾਠ ਦਾ ਅੱਜ ਉਹ ਹੈਗਾ ਪਿਛਲਾ ਦਿਨ।
ਅੱਛਾ।
ਹਾਂ।
ਮੈਨੂੰ ਆ ਦੇਖੀ ਕਿੰਨੇ ਪੈਸੇ ਥਿਆਏ ਹੈਗੇ।
ਕੁੜੇ ਕਿੱਥੋਂ ਥਿਆ ਗਏ ਤੈਨੂੰ ਪੈਸੇ? ਨੀ ਮੈਂ ਧਰ ਕੇ ਆਈ ਸੀ।
ਆ ਤੇ ਬਿੱਦ ਤੇ ਪਈ ਸੀ ਜਿੱਥੇ ਪਈ ਸੀ ਤੂੰ।
ਹਾਏ।
ਹਾਂ, ਮੈਂ ਉਹ ਖਾਊਂਗੀ, ਇਹ ਗੋਲੇ, ਉਹ ਆ ਭਾਈ ਦੇ ਲਿਆ ਇੱਥੋਂ ਦੀ, ਗੋਲੇ ਗਾਲੇ ਖਾਊਂਗੀ ਸੋਹਣੇ।
ਲੈ ਫੜਾ ਪੈਸੇ।
ਬਾਹਲੇ ਮਿੱਠੇ ਹੁੰਦੇ ਆ ਬੀਬੀ। ਨਹੀਂ, ਮੈਂ ਖਾਊਂਗੀ।
ਉਹ ਸਾਰੇ ਤਾਂ ਨਹੀਂ ਖਾਣੇ ਤੂੰ।
ਫੇਰ ਤੂੰ ਮੇਲੇ ਤੇ ਜਾਏਂਗੀ ਹੁਣ?
ਹਾਂ, ਹੈਂ? ਹਾਂ।
ਮੈਨੂੰ ਗੁੱਡੀ ਲਿਆ ਦੇਂਗੀ?
ਗੁੱਡੀ ਲਿਆ ਦੂੰ।
ਹੈਂ?
ਗੁੱਡੀ ਲਿਆ ਦੂੰਗੀ। ਨਾਲੇ ਤੂੰ ਨਾ ਉਹਨਾਂ ਨੂੰ ਨਾ ਔਖਾ ਨਾ ਕਰੀਂ, ਮਗਰੋਂ ਐ ਨਹੀਂ ਪਤਾ ਕੁੱਟਣ ਤੈਨੂੰ।
ਉਹਨੂੰ ਉਹ ਗਲੇਜਨ ਜੀ ਬਾਹਲਾ ਲੱਗਦੀ ਆ ਮੈਨੂੰ ਨਾ ਬੀਬੀ।
ਕਿਹੜੀ?
ਉਹ ਜਿਹੜੀ ਗਲੇਜਨ ਜੀ ਹੈਗੀ।
ਅੱਛਾ।
ਹਾਂ।
ਕੋਈ ਨੀ, ਐ ਨਾ ਕਿਹਾ ਕਰ।
ਉਹ ਬਾਹਲਾ ਲੱਗਦੀ ਆ ਮੇਰੇ ਨਾਲ, ਵੀ ਲੜੀ ਜਾਂਦੀ ਰਹਿੰਦੀ ਹੈਗੀ।
ਨੀ ਜੇ ਮੈਨੂੰ ਕੁਛ ਹੋ ਗਿਆ, ਤੈਨੂੰ ਰੁਲ ਕੇ ਮਰ ਜਾਏਂਗੀ, ਉਹੀ ਦੇਣਗੀਆਂ ਰੋਟੀ ਤੈਨੂੰ। ਹਜੇ ਕੀ ਆਈ ਕੀ ਪਤਾ ਕਿੰਨਾ ਕੁ ਚਿਰ ਰੁਲਣਾ ਹੈ।
ਬੀਬੀ, ਤੂੰ ਕਿੱਥੇ ਜਾਏਂਗੀ?
ਮੈਂ ਕਿੱਥੇ ਜਾਊਂਗੀ?
ਲੈ।
ਮੈਨੂੰ ਤਾਂ ਜਾਣਾ ਹੀ ਪਊਗਾ। ਮੈਂ ਤਾਂ ਹੁਣ ਉਹ ਤੇਰਾ ਭਰਾ ਸੱਦੀ ਜਾਂਦਾ ਮੈਨੂੰ, ਉੱਥੇ ਨਹੀਂ ਜਾਣਾ ਪਊਗਾ? ਇਹੀ ਕੰਮ ਆਉਣਗੀਆਂ।
ਹਾਏ, ਤੂੰ ਮੈਨੂੰ ਵੀ ਨਾਲ ਹੀ ਲੈ ਜਾਈਂ ਉੱਥੇ ਜਿੱਥੇ ਜਾਏਂਗੀ।
ਨਾ, ਤੈਨੂੰ ਕਿੱਥੇ ਲੈ ਜਾਊਂਗੀ, ਕਿੱਥੇ ਖਿੱਚੀ ਫਿਰੂੰਗੀ? ਮੇਰੀ ਮਾੜੀ ਕਿਸਮਤ ਆ, ਮੇਰੇ ਜੰਮ ਪਈ ਤੂੰ ਇਹੇ ਜੀ। ਰੱਬ ਹੀ ਸਾਂਭ ਲੈਂਦਾ, ਹੁਣ ਸਾਰ ਮੁੱਕ ਜਾਂਦੀ, ਮੇਰਾ ਸੰਸਾ ਨਿਬੜ ਜਾਂਦਾ, ਮੈਂ ਦੱਸ ਕੀ ਇਲਾਜ ਬਣਾਵਾਂ।
ਲੈ ਬੀਬੀ, ਰੱਬ ਕਿਵੇਂ ਸਾਂਭਦਾ ਹੁੰਦਾ ਗਾ?
ਕੁੜੇ ਤੇਰੇ ਇੱਕ ਬੋਲੀ 'ਚ ਹੀ ਫਰਕ ਹੈ, ਸੋਹਣੀ ਸੁਨੱਖੀ ਤਾਂ ਬਥੇਰੀ ਸੀ, ਤੂੰ ਸਿਆਣੀ ਹੋ ਜਾ, ਤੈਨੂੰ ਇੰਨੀ ਦਵਾਈ ਦਵਾਤੀ, ਨਾ ਬਾਹਲਾ ਲੜਿਆ ਕਰ ਤੂੰ।
ਹਾਂ ਬੀਬੀ, ਦੇਖੀ।
ਆ ਕਿੱਥੋਂ ਲਾ ਲਈ?
ਹਾਪੀ ਤੇ ਭਾਬੀ ਨੇ ਲਾਈ ਸੀਗੀ।
ਹਾਏ, ਦੇਖੀ ਕਿੰਨੀ ਚੜੀ ਹੈਗੀ।
ਹਾਂ, ਹਾਪੀ ਤੇ ਭਾਬੀ ਬਾਹਲੀ ਪਿਆਰੀ ਆ ਬੀਬੀ।
ਸੱਸ ਤਾਂ ਕਰਮਾਂ 'ਚ ਹੀ ਨਹੀਂ, ਕਮਲੀ ਨੂੰ ਕੌਣ ਲਊਗਾ? ਮਹਿੰਦੀ ਸੱਸ ਦੇ ਉਸ ਨਾਲ ਚੜੀ ਹੈ, ਲੈ ਕਿੰਨੀ ਚੜੀ ਹੈ, ਦੇਖੀ ਸੱਸ ਨੂੰ ਬਾਹਲੀ ਪਿਆਰੀ ਹੈ ਤੂੰ ਤਾਂ।
ਹਾਪੀ ਤੇ ਭਾਬੀ ਨੇ ਲਾਤੀ ਸੀਗੀ ਕਹਿੰਦੀ।
ਸੱਸ ਦਾ ਪਿਆਰ ਤਾਂ ਤੇਰੇ ਕਰਮਾਂ 'ਚ ਹੈਗਾ ਹੈ ਨਾ।
ਬੀਬੀ, ਸੱਸ ਕੀ ਹੁੰਦੀ ਆ?
ਸੱਸ ਜਿਵੇਂ ਮੈਂ ਇਹਨਾਂ ਦੀ ਆਂ ਸੱਸ, ਭਾਬੀਆਂ ਦੀ ਤੇਰੀ ਦੀ ਸੱਸ ਨਹੀਂ ਮੈਂ ਉਵੇਂ।
ਉਹ ਤਾਂ ਭਾਬੀਆਂ ਨੇ।
ਹਾਂ, ਮੈਂ ਤਾਂ ਸੱਸ ਆ ਉਹਨਾਂ ਦੀ, ਤੂੰ ਤਾਂ ਨਣਦ ਐ।
ਨਾ, ਮੈਂ ਨਣਦ ਨਹੀਂ, ਮੈਂ ਵੀ ਸੱਸ ਆ ਉਹਨਾਂ ਦੀ।
ਲੈ, ਉਹ ਕਮਲੀ ਪੁੱਤੀ।
ਹਾਂ ਬੀਬੀ, ਤੂੰ ਮਾਰਦੀ ਆ ਮੇਰੇ।
ਮਾਰਦੀ ਆ, ਚੱਜ ਦੀ ਗੱਲ ਕਰ ਲਿਆ ਕਰ। ਅੱਜ ਮੈਨੂੰ ਤਾਂ ਲੈ ਲੈ ਜਾਵਾਂ ਤੂੰ, ਮੈਂ ਤਾਂ ਨਾ ਮਰ ਗਈ ਤੇਰੇ ਸੰਸਾ ਕਰਕੇ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਜਦ ਮੰਜੇ 'ਚ ਪੈ ਜਾਂਦੀ ਆ, ਤੂੰ ਹੀ ਦਿਸੀ ਜਾਂਦੀ ਆ ਮੈਨੂੰ ਤਾਂ।
ਕਿੱਥੋਂ ਬੀਬੀ, ਘੁਲਾੜੇ ਤਾਂ ਮਾਰੀ ਜਾਂਦੀ ਸੀ ਰਾਤ ਪਈ ਤੂੰ ਐਡੇ ਐਡੇ।
ਕਿਤੇ ਥੱਕੀ ਨੂੰ ਆ ਗਈ ਹੂੰ, ਭਰਾ ਨੀਂਦ ਗੋਲੀਆਂ ਨਾਲ ਨੀਂਦ ਆਉਂਦੀ ਆ ਮੈਨੂੰ ਤਾਂ। ਕੁੜੇ ਬਾਹਲੇ ਨਾ ਚੱਕ ਚੁੱਕ ਲਈ ਪਏ ਸੀ ਅੱਜ, ਮੈਂ ਤਾਂ ਧਰ ਕੇ ਭੁੱਲ ਗਈ। ਲੈ ਭੱਜੀ ਆਉਂਦੀ ਆ। ਤੂੰ ਸਾਈਕਲ ਵਾਲਿਆਂ ਕੋਲੇ ਕੀ ਲੈਣ ਜਾਂਦੀ ਹੁੰਨੀ ਐ? ਜੇ ਤੇਰੇ ਪਿਓ ਨੇ ਦੇਖ ਲਈ ਨਾ, ਮਾਰ ਦੂ ਤੈਨੂੰ ਗਲ ਘੋਟ ਕੇ।
ਬੀਬੀ, ਜਦੋਂ ਨਾ ਬਾਈ ਜਾਂਦੇ ਹੁੰਦੇ ਹੈਗੇ, ਮੈਨੂੰ ਦੋਨੇ ਚੀਜ਼ੀਆਂ ਲਿਆ ਕੇ ਦਿੰਦੇ ਹੁੰਦੇ ਬਾਹਲੀਆਂ, ਤੇ ਭਾਈ ਵੀ ਇੱਥੋਂ ਦੀ ਗੋਲੇ ਵਾਲਾ ਲੰਘਦਾ ਹੁੰਦਾ।
ਅਗਲੇ ਨੂੰ ਨਾ ਬੋਲ ਮਾਰਿਆ ਕਰ, ਭਾਈ ਘਰੀ ਦੀ ਬਥੇਰਾ ਤੈਨੂੰ ਕੋ ਲਿਆ ਦਿੰਦੇ ਆ ਸਾਰਾ ਕੁਛ।
ਹਾਂ।
ਤੇ ਚੰਗਾ ਤੂੰ ਨਾ ਕੰਬਲ ਲੈ ਕੇ ਇੱਥੇ ਬਹਿ ਜੀਂ ਧੁੱਪੇ, ਚੰਗਾ? ਤੇ ਮੈਂ ਜਾਨੀ ਆ, ਚੰਗਾ?
ਬੀਬੀ, ਮੈਨੂੰ ਗੁੱਡੀ ਲਿਆ ਦੇਂਗੀ?
ਹਾਂ, ਗੁੱਡੀ ਲਿਆ ਦੂੰ।
ਗੁੱਡੀ ਗੁੱਡੀ ਲਿਆ ਦੂੰ, ਖਾਣ ਨੂੰ ਵੀ ਲਿਆ ਦੂੰ ਕੁਛ।
ਹਾਂ, ਚੀਜ਼ੀ ਵੀ ਲਿਆ ਦੀ।
ਆਹੋ, ਇੱਥੇ ਬਹਿ ਜੀ, ਹੁਣ ਤਾਂ ਰੱਜੀ ਪੁੱਜੀ ਆ ਕਹਿਣਾ ਤਾਂ ਤੂੰ।
ਹਾਂ, ਲੋਤੀ ਦਿੱਤੀ ਸੀ ਮੈਨੂੰ ਅੱਜ।
ਕਾਹਦੇ ਨਾਲ ਖਾਧੀ ਐ?
ਲੋਤੀ?
ਹਾਂ।
ਇੱਕ ਤਾਂ ਸਬਜ਼ੀ ਨਾ ਪਤਾ ਨਹੀਂ ਗਾਜਲਾਂ ਦੀ ਸੀਗੀ।
ਹਾਂ। ਹਾਂ।
ਤੇ ਇੰਨੀ ਮੱਖਣੀ ਸੀਗੀ।
ਲੈ ਖਾ ਲਈ, ਤੈਨੂੰ ਐਵੇਂ ਨੀ ਪਤਾ ਲੱਗਿਆ ਵੀ ਕਾਹਦੀ ਸੀ?
ਕੌਲੀ ਬਾਟੀ ਭਰ ਕੇ।
ਹੈਂ? ਗੁੱਸਾ ਨਾ ਕਾਮਲੀ ਊਂ ਹੀ ਬਣੀ ਨੇ ਮੋਟੇ ਦਿਮਾਗ ਦੀ, ਅੰਨ ਖਾ ਲੈਣੀ ਆ ਬਾਹਲਾ।
ਪਤਾ ਭਾਬੀ ਨੇ ਚਾਰ ਲੋਤੀਆਂ ਦਿੱਤੀਆਂ ਸੀ ਮੈਨੂੰ ਅੱਜ।
ਚਾਰ ਰੋਟੀਆਂ ਖਾਈ?
ਹੂੰ।
ਬਾਹਲੀਆਂ ਨਾ ਖਾਇਆ ਕਰ, ਦਿਮਾਗ ਅੱਗੇ ਹੀ ਮੋਟਾ ਹੋਈ ਜਾਂਦਾ ਹੈਗਾ।
ਉਹ ਗਲੇਜਨ ਜੀ ਤਾਂ ਬੋਲਦੀ ਲੈਂਦੇ, ਹਰਪ੍ਰੀਤ ਭਾਬੀ ਵਧੀਆ।
ਅੱਛਾ।
ਹਾਂ।
ਚੱਲ ਕੋਈ ਨੀ, ਰਲ ਮਿਲ ਕੇ ਕੱਟ ਲਿਆ ਕਰ, ਅੰਗਰੇਜ਼ਨ ਨਾ ਕਿਹਾ ਕਰ, ਮੈਂ ਤੈਨੂੰ ਕਿਹਾ ਨੀਗਾ।
ਬੀਬੀ, ਉਹ ਸੋਹਣੀ ਨੀ ਬਾਹਲੀ?
ਸੋਹਣੀ ਤਾਂ ਹੈਗੀ ਐ, ਤੇਰਾ ਗੁੱਸਾ ਮੰਨਦੀ ਆ।
ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਗਲੇਜਨ ਕਹੂੰ, ਮੈਨੂੰ ਗਲੇਜਨ ਸੋਹਣੀ ਲੱਗਦੀ ਆ।
ਲੈ ਫੜ ਚੰਗਾ, ਮੈਂ ਮੁੜ ਆਉਂਗੀ 2 ਘੰਟਿਆਂ 'ਚ, ਇੱਥੇ ਹੀ ਬੈਠੀ ਰਹੀ।
ਚੰਗਾ।
ਆਹੋ, ਚਾਹ ਪਾਣੀ ਦੇਤਾ ਉਹਨਾਂ ਨੇ, ਪੀ ਲਈ, ਤੇ ਤੈਨੂੰ ਨਹੀਂ ਤਾਂ ਗੁੱਡੀ ਲਿਆ ਕੇ ਦੇਊਂ ਬਾਹਲੀ ਸੋਹਣੀ।
ਚੰਗਾ।
ਤੇ ਨਾਲੇ ਮੈਂ ਤੈਨੂੰ ਜੇ ਉੱਥੇ ਗੋਲ ਗੋਲ ਗੱਪੇ ਹੋਏ ਉਹ ਲਿਆ ਦੂੰਗੀ, ਸਾਈਕਲ ਵਾਲੇ ਕੋਲੇ ਨਾ ਖੜੀ।
ਨਹੀਂ, ਖਾਧੀ ਨਹੀਂ।
ਆਹੋ, ਹੋਰ ਨਾ ਕਿਸੇ ਦੇ ਚੱਕ ਚੁੱਕ ਲਈ ਪੈਸੇ, ਇਹ ਤਾਂ ਮੇਰੇ ਸੀਗੇ, ਚੁੱਪ ਕਰ ਜਾਨੀ ਆ ਮੈਂ ਤਾਂ।
ਨਹੀਂ ਬੀਬੀ ਚੱਕਦੀ, ਮੈਂ ਤਾਂ ਬੈੱਡ ਤੇ ਪਈ ਸੀ, ਮੈਂ ਤਾਂ ਤੈਨੂੰ ਕੋਲੇ ਤਾਂ ਲੈ ਕੇ ਆ ਗਈ।
ਲੈ ਜੇ ਮੈਂ ਘਰੇ ਨਾ ਹੁੰਦੀ ਭੱਜ ਜਾਂਦੀ ਪਹੀ ਚ।
ਫਿਰ ਮੈਂ ਉਹ ਭਾਈ ਤੋਂ ਗੋਲੇ ਖਾ ਲੈਂਦੀ।
ਗੋਲੇ ਖਾ ਲੈਂਦੀ, ਸਾਰਾ ਦਿਨ ਕਾਂ ਮੱਚਦਾ ਰਹਿੰਦਾ ਗੋਲੇ ਖਾਣ ਨੂੰ, ਉਹੀ ਗੱਲ।
ਐਵੇਂ ਲੱਗਦੀ ਰਹਿੰਦੀ ਆ ਬੀਬੀ, ਇਹ ਵੀ ਬੋਲਣ ਲੱਗ ਗਈ। ਮੈਂ ਤਾਂ ਐਂ ਕਰਦੀ ਆ, ਸੌਂ ਹੀ ਜਾਨੀ ਹੈਗੀ। ਕਹਿ ਕੇ ਵੀ ਗਈ ਆ 2 ਘੰਟੇ ਉੱਠੀ ਨਾ। ਇਹ ਐਨੇ ਤੇ ਐਨੇ ਵਜੇ 2 ਘੰਟੇ ਹੋ ਜਾਣਗੇ ਹਨਾ। ਹਾਂ, 2 ਮਿੰਟ ਸੌਂਗੀ, 2 ਘੰਟੇ ਹੋ ਜਾਣਗੇ, ਫਿਰ ਮੈਂ ਉੱਠ ਜਾਊਂਗੀ। ਆ ਦੇਖ, ਮੈਂ ਕਾਂਟੇ ਵੀ ਪਾ ਲਏ, ਮੈਂ ਟਿੱਕਾ ਵੀ ਲਾ ਲਿਆ, ਮੈਂ ਜੁੱਤੀ ਵੀ ਪਾ ਲਈ। ਇਹ ਤਾਂ ਹਾਰ ਬੋਲ ਕੇ ਪਾਉਂਦੀ ਆ।
ਨੀ ਵਾਹ, ਕੀ ਚਾਰ ਚੰਦ ਲਾਈ ਜਾਂਦੀ ਆ। ਆ ਕੀ ਕਰੀ ਜਾਂਦੀ ਆ ਤੂੰ? ਹਾਂ।
ਇਹ ਮੈਂ ਕਾਂਟੇ ਪਾਏ, ਦੇਖ ਭਾਬੀ, ਆ ਟਿੱਕਾ ਵੀ ਲਾਇਆ। ਆ ਲੈ ਤੇਰੇ ਲਾਵਾਂ, ਤੂੰ ਬਾਹਲੀ ਸੋਹਣੀ ਲੱਗੇਗੀ ਅੰਗਰੇਜ਼।
ਨਾ ਨਾ, ਬਸ ਬਸ, ਮੈਨੂੰ ਤਾਂ ਲਾਉਣ ਦੀ ਲੋੜ ਨਹੀਂ ਹੈਗੀ, ਮੇਰੇ ਕੋਲ ਤਾਂ ਹੈਗੇ ਆ ਟਿੱਕੇ ਟੁੱਕੇ। ਬਸ ਆਪਦੇ ਟਿੱਕੇ ਆਪਦੇ ਕੋਲੇ ਰੱਖ, ਮੇਰੇ ਨਾਲ ਲਾ ਟਿੱਕੇ, ਠੀਕ ਆ? ਤੇ ਊਂ ਤਾਂ ਕਹਿ ਦਿੰਦੇ ਤੈਨੂੰ ਕੁਛ ਪਤਾ ਨਹੀਂ ਹੈਗਾ, ਇਹ ਭੋਲੀ ਆ, ਇਹ ਆਏ ਆ, ਇਹ ਜੋ ਆ, ਤੇ ਹੁਣ ਤੈਨੂੰ ਕਿਵੇਂ ਪਤਾ? ਓਹੋ, ਕਿਉਂ ਪਾਈ ਜਾਂਦੀ? ਮੈਨੂੰ ਅਲਰਜੀ ਹੋ ਜਾਂਦੀ ਹੈ ਘਾਹ ਫੂਸ ਤੋਂ।
ਭਾਬੀ, ਫੁੱਲ ਆ ਏਡੇ ਸੋਹਣੇ, ਦੇਖੀ ਐ ਕੋ ਕਰਦੀ ਆਂਗੀ।
ਉਹ ਤਾਂ ਫੁੱਲ ਆ, ਆ ਤਾਂ ਕੱਖ ਆ ਨਾ, ਇਹਨਾਂ ਤੋਂ ਮੈਨੂੰ ਐਲਰਜੀ ਹੁੰਦੀ ਹੈਗੀ ਨਾਲੇ। ਤੇ ਕਹਿ ਦਿੰਦੇ ਇਹਨੂੰ ਕੁਛ ਪਤਾ ਨਹੀਂ, ਪਤਾ ਨਹੀਂ, ਤੇ ਆ ਹੁਣ ਇੰਨਾ ਹਾਰ ਸ਼ਿੰਗਾਰ ਉਹੀ ਲਾਈ ਜਾਂਦੀ ਆ, ਲੈ ਕਿੱਧਰੇ ਕਾਂਟੇ ਟੰਗੀ ਬੈਠੀ ਆ ਬੂ।
ਇਹ ਨਾ ਭਾਬੀ, ਪਤਾ ਕੀ ਸੀ, ਉਹ ਜਦੋਂ ਤੂੰ ਆਈ ਸੀ ਸਾਡੇ ਘਰੇ ਘੱਗਰਾ ਪਾ ਕੇ ਨਾ, ਉਹ ਇਹੋ ਜਿਹਾ, ਉਦੋਂ ਤੇਰੇ ਕਿੰਨੇ ਲੱਗੇ ਹੋਏ ਸੀ ਹਨਾ।
ਹੂੰ।
ਅੱਜ ਮੈਂ ਤੇਰੀਆਂ ਉਹ ਦੇਖੀ ਸੀ, ਉਹ ਲੱਗੀ ਹੋਈ ਉੱਥੇ ਬਾਈ ਨਾ ਬੰਤੂ ਨਾ, ਕਮਲੇ ਚ ਉਹ।
ਕੀ ਦੇਖੀ ਸੀ? ਹਾਏ ਮੇਰੀ ਐਲਬਮ ਪਾੜ ਤਾਂ ਨਹੀਂ ਦਿੱਤੀ?
ਨਾ ਨਾ ਨਾ, ਉਹ ਨਹੀਂ, ਉਹ ਕੰਧ ਤੇ ਲਾਈ ਬੈਠੀ ਆ ਜਿਹੜੀ ਤੂੰ ਵੱਡੀ।
ਅੱਛਾ ਅੱਛਾ, ਫੋਟੋ, ਠੀਕ ਆ, ਸ਼ੁਕਰ ਆ।
ਹਾਂ, ਮੈਨੂੰ ਯਾਦ ਆ ਗਿਆ, ਮੈਂ ਵੀ ਪਾ ਕੇ ਦੇਖਣ ਲੱਗ ਗਈ।
ਹਾਏ ਵੇ ਰੱਬਾ, ਸ਼ੁਕਰ ਆ, ਮੈਂ ਤਾਂ ਡਰ ਹੀ ਗਈ ਸੀ, ਮੈਂ ਕਿਹਾ ਕਿਤੇ ਐਲਬਮ ਪਾੜ ਕੇ ਰੱਖਤੀ ਮੇਰੀ।
ਭਾਬੀ ਬਾਹਲੀ ਸੋਹਣੀ ਲੱਗਦੀ ਹੈ ਬੀਬੀ, ਬਾਈ ਵੇਖਾਂਗੇ।
ਨਹੀਂ ਹਟ ਜਾ ਨੀ, ਮੈਂ ਤਾਂ ਤੈਨੂੰ ਆਏ ਕਹਿੰਦੀ ਸੀਗੀ ਵੀ ਰੇੜੀ ਤੋਂ ਡਿੱਗ ਪੈਂਗੀ, ਲੈ ਥੱਲੇ ਉਤਰ। ਨਹੀਂ ਹਿਲਦੀ ਵੀ ਨਹੀਂ, ਮਣ ਗੂੰ ਕਿਸੇ ਥਾਂ ਦਾ, ਹਿਲਦੀ ਵੀ ਨਹੀਂ ਹੈਗੀ।
ਉਹ ਨਹੀਂ ਦਿਖਦੀ।
ਚੱਲ ਖੜੀ ਹੋ।
ਨਾ ਮੈਂ ਨੀ ਅੰਗਰੇਜ਼ਨ ਜੀ ਸਾਰਾ ਦਿਨ ਲੜਦੀ ਹੁੰਦੀ ਆ। ਅੱਛਾ।
ਹਟ ਜਾ ਨੀ, ਮੈਨੂੰ ਆਇਆ ਜੇ ਉਲਟ ਗਈ ਤੇਰੇ ਸੱਟ ਵੱਜੂ, ਕਰਦੇ ਤਾਂ ਤੇਰਾ ਭਲਾ ਲੱਗਦੀ ਐ ਮੈਂ ਤੈਨੂੰ ਮਾੜੀ, ਤਾਂ ਮੈਂ ਕਹਿੰਦੀ ਸੀ ਥੱਲੇ ਉਤਰ ਜਾ।
ਹਾਂ, ਕੀ ਬਣ ਗਿਆ ਭਾਬੀ?
ਨੀ ਭੈਣੇ, ਇਹ ਨਾ ਮੇਰੇ ਤੇ ਪਾ ਦੀ, ਸੱਚੀ ਮੈਨੂੰ ਅਲਰਜੀ ਐ ਤੂੰ। ਆ ਚੱਲ ਕੋਈ ਨੀ, ਸਰੋਂ ਦਾ ਤਾਂ ਸਰ ਗਿਆ, ਆ ਨਾ ਮੇਰੇ ਤੇ ਪਾਈ ਬਸ, ਮੈਂ ਤੈਨੂੰ ਦੱਸਤਾ। ਮੇਰੀ ਗੱਲ ਸੁਣ, ਉੱਥੇ ਚਾਹ ਬਣਾਈ ਬੈਠੀ ਆ ਹਰਪ੍ਰੀਤ, ਉਹਦੇ ਕੋਲ ਵਗ ਜਾ, ਚਾਹ ਪੀ ਲੈ ਜਾ ਕੇ।
ਉਹ ਚਾਚਾ, ਉਹ ਮਾਂ ਆ ਗਈ, ਮੰਮੀ ਆ ਬਾ ਆ ਗਈ, ਉਹ ਮੰਮੀ ਕਹਿੰਦੀ ਆ ਤੂੰ ਨਾ।
ਹਾਂ ਹਜੇ ਨਹੀਂ ਆਈ ਹੈਗੀ ਮਾਂ, ਸ਼ਾਮ ਤੱਕ ਆਊਗੀ।
ਸੱਚ ਮਾਂ ਆਂਦੀ ਸੀ ਮੈਂ ਛੋਟੀ ਸੱਸ ਲੱਗਦੀ ਆ।
ਉਹ ਤਾਂ ਹੁਣ ਸਾਨੂੰ ਪਤਾ, ਹੁਣ ਤੂੰ ਦੱਸੇਂਗੀ ਸਾਡਾ ਕੌਣ ਕੀ ਲੱਗਦਾ।
ਫਿਰ ਮੈਂ ਵੀ ਤਾਂ ਸੱਸ ਲੱਗੀ ਤੁਹਾਡੀ ਹਨਾ?
ਕਿਉਂ, ਤੂੰ ਸੱਸ ਕਿਵੇਂ ਲੱਗੀ ਸਾਡੀ? ਨਣਦ ਲੱਗਦੀ।
ਮਾਂ ਵੀ ਸੱਸ ਲੱਗਦੀ ਆ।
ਤੂੰ ਸਾਡੀ ਨਣਦ ਲੱਗਦੀ ਆ। ਚੱਲ ਤੂੰ ਨਣਦਾਂ ਸੱਸਾਂ ਤੋਂ ਕੀ ਲੈਣਾ ਦੇਣਾ, ਰਿਸ਼ਤਿਆਂ ਬਾਰੇ ਨਾ ਤੈਨੂੰ ਪਤਾ, ਨਾ ਅੱਜ ਲੱਗੇ ਨਾ ਕੱਲ ਲੱਗੇ, ਤਾਂ ਕਰਕੇ ਆਪਦੀ ਬੁੱਧੀ ਤਾਂ ਹੈਗੀ ਹੈ ਜਿਹੇ ਜਿਹੀ ਹੈਗੀ ਹੈ, ਸਾਡੀ ਨਾ ਭ੍ਰਿਸ਼ਟ ਕਰ। ਤੇ ਜਾ ਕੇ ਮੈਂ ਤਾਂ ਚਾਹ ਪੀਣੀ ਆ, ਜਾਂ ਹਰਪ੍ਰੀਤ ਕੋਲ ਜਾ ਕੇ ਤੂੰ ਵੀ ਚਾਹ ਪੀ ਲੈ।
ਮੈਂ ਕੋਲ ਜਾਂਦੀ ਆ, ਐਵੇਂ ਜੁੱਤੀ ਤਾਂ ਦੇਖ ਜਾਂਦੀ ਲੈ ਜਾਂਦੀ ਉੱਠਦੀ, ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਹੈ ਜੀ, ਕਿਸੇ ਵੇਲੇ ਨੀ ਮੇਰਾ ਕਹਿਣਾ ਚੱਲਦੀ, ਹੁਣ ਦੱਸੂਗੀ ਕੀ। ਚੱਕ
ਮਿੱਠਾ ਤਾਂ ਪਾਤਾ,
ਚਾਹ ਬਣ ਜੂਗੀ।
ਕੌਣ ਆ ਗਿਆ? ਜਾ ਕੇ ਵੇਖਾਂ।
ਤਾਂ ਤੁਰੀ ਪਈ ਐ। ਐ ਕਰਦੀ ਐ, ਇਹ ਚੋਂ ਖੰਡ ਪਾ ਦਿੰਦੀ ਆ। ਭਾਬੀ ਵੀ ਖੰਡ ਪਾਉਂਦੀ ਹੁੰਦੀ ਆ, ਹਾਪੀ ਤਾਂ ਬਾਲੀ ਖੰਡ ਪਾ ਦਿੰਦੀ ਹੁੰਦੀ ਹੈਗੀ। ਥੋੜੀ ਆ ਉਹ ਪਾ ਦਿਆਂ ਨਾ, ਦੋ ਮੁੱਠੀਆਂ ਤਲ ਬਾਤ। ਹੋਰ ਕੀ?
ਆ ਕੀ ਕਰੀ ਜਾਨੀ ਐ?
ਏ ਭਾਬੀ, ਮੈਂ ਖੰਡ ਪਾਈ ਆ तात।
ਮੈਨੂੰ ਬਹਿ ਕੇ ਰੋਲਾ।
ਮੈਂ ਕਿਉਂ ਲਾਵਾਂ?
ਹੋਰ ਫੇਰ ਮੈਂ ਤਾਂ ਇਹ 'ਚ ਚਾਹ ਮਿੱਠਾ ਪਾ ਕੇ ਗਈ ਸੀ, ਨੀ ਬਾਹਰ ਕੇ ਕੋਈ ਆਇਆ ਸੀ, ਗਾਂ ਪੁੱਛਣ ਆ ਗਿਆ ਵੀ ਤੁਸੀਂ ਗਾਂ ਵੇਚਦੇ ਹੋ।
ਨਾ ਭਾਬੀ, ਆਏ ਨਾ ਕਰਿਆ ਕਰ, ਤੂੰ ਲਾਦੀ ਲੈਣੀ ਹੈਗੀ, ਮੈਨੂੰ ਭੁੱਖ ਲੱਗੀ ਸੀ, ਮੈਂ ਚਾਹ ਪੀਣੀ ਆ।
ਮੈਂ ਕਿੱਥੋਂ ਲੜਦੀ ਰਹਿਨੀ ਐ, ਮੈਂ ਤਾਂ ਐ ਕਹਿੰਦੀ ਆ ਵੀ ਚਾਹ ਤਾਂ ਜਮਾ ਗੜਾਣਾ ਬਣ ਗਈ। ਇਹਦੇ 'ਚ ਹੁਣ ਮੈਂ ਚਾਹ ਮਿੱਠਾ ਪਾ ਕੇ ਤਾਂ ਗਈ ਸੀ।
ਚੁੱਪ ਰਹਿ ਜਾ ਵੜਾ, ਐਵੇਂ ਨਾ ਬਿਨਾਂ ਗੱਲ ਤੋਂ ਚੌਂਤਰੇ ਤੇ ਚੜਿਆ ਕਰ। ਜਿਹੜੀਆਂ ਦੋ ਰੋਟੀਆਂ ਖਾਣੀਆਂ ਹੁਣ ਤਾਂ ਖਾ ਕੇ ਉੱਠੀ ਸੀ, ਹੁਣ ਐਡੀ ਛੇਤੀ ਤੈਨੂੰ ਫੇਰ ਭੁੱਖ ਲੱਗਿਆ ਈ?
ਨਾ ਭਾਬੀ, ਆਲੂ ਨੂੰ ਭੁੱਖ ਲੱਗੀ ਸੀ, ਚਾਹ
ਨੀ ਆ ਮੀਤ ਕਿੱਥੇ ਆ? ਉਹ ਗਲ ਜਿਆ ਕਰੇ ਤੇ ਤੇਰੀ ਰਾਖੀ ਰੱਖ ਲਿਆ ਕਰੇ। ਮਾਂ ਨੇ ਤਾਂ ਜਾਣਾ ਸੀ, ਤੇ ਉਹ ਦੂਜੀ ਕਿੱਧਰ ਗਈ ਮੀਤ?
ਭਾਬੀ, ਮਾਂ ਮੇਰੇ ਖਾਤਰ ਗੁੱਡੀ ਲੈ ਕੇ ਆਊਗੀ, ਮੈਂ ਲੈ ਖੇਡੇ ਕਰਾਂਗੀ।
ਤੂੰ ਗੁੱਡੀ ਹੈ ਤਾਂ ਹੈਗੀ ਸੀ, ਹੋਰ ਗੁੱਡੇ ਗੁੱਡੀਆਂ ਲਿਆ ਕੇ ਕੀ ਕਰਨਾ ਸੀ?
ਆਪਾਂ ਖੇਡੇ ਕਰਾਂਗੇ ਚੰਗਾ, ਹੋ ਲੇਤੇ ਤੇ ਬਹਿ ਕੇ ਖੇਡੇ ਕਰਾਂਗੇ ਤੇ ਮੇਰੇ ਨਾਲ।
ਨੀ ਭੈਣੇ, ਭਾਬੀ ਕੋਲ ਇੰਨਾ ਟਾਈਮ ਨਹੀਂ ਵੀ ਰੇਤੇ ਤੇ ਖੇਡੀ ਚੱਲੇ। ਆ ਹੁਣ ਨਾ ਨਹਾਤੀ ਧੋਤੀਆਂ ਮੁੱਠੀਆਂ ਭਰ ਭਰ ਰੇਤੇ ਦੀਆਂ ਸਿਰ 'ਚ ਨਾ ਪਾਈ ਚੱਲੀ।
ਨਹੀਂ ਪਾਉਂਦੀ।
ਆ ਸੋਹਣਾ ਸੂਟ ਪਾਇਆ ਤੇਰੇ, ਕਿਸੇ ਟਾਈਮ ਤਾਂ ਰੱਖ ਲਿਆ ਕਰ ਲੀੜਾ ਕੱਪੜਾ। ਉਹ ਵੀ ਮੇਰੀ ਜਾਨ ਨੂੰ ਸਿਆਪਾ, ਜੇ ਧੋਤੇ ਕੱਪੜੇ ਪਾ ਦਿੰਨੇ ਆ ਤਾਂ ਨੀ ਇਹਦੀ ਵਜ੍ਹਾ ਰੱਖਣ ਵਾਲੀ। ਆ ਵੇਖ ਕਿੱਧਰੋਂ ਕੰਨਾਂ 'ਚ ਪਾਈ ਫਿਰਦੀ ਐ। ਆ ਸਿਆਣੇ ਦੇ ਪਟਾਣ ਆਈ।
ਮੇਰੇ ਆ ਗਏ, ਬਾਪੂ ਨੇ ਦਿੱਤੇ ਆ ਮੈਨੂੰ।
ਨੀ ਉਹੀ ਤਾਂ ਕਹਿਨੀ ਆ, ਜੇ ਬਾਪੂ ਨੇ ਦਿੱਤੇ ਆ। ਚੰਗਾ ਪਰਾਂ ਜਾਵੜਾ ਨੀ, ਭੂਤਨੀ ਜੀ ਲੱਗਦੀ ਆ, ਆਪਦੀ ਗੁੱਤ ਜੀ ਕਰ ਲਾ, ਜਾ ਭੱਜ ਜਾ ਪਰਾਂ।
ਗੁੱਤ ਕਲੀ ਤਾਂ ਹੋਈ ਆ ਭਾਬੀ, ਹੁਣ ਕੀ
ਹੱਥ ਲਾ ਲਾ ਚੁੱਪ ਕਰਕੇ, ਮੈਂ ਤੈਨੂੰ ਰੋਟੀ ਉੱਥੇ ਬੈਠੀ ਨੂੰ ਦੇ ਦੂਗੀ, ਜਾਵੜਾ ਬਾਲਾਂ ਵਾਲੇ ਹੱਥ ਆ। ਜਾ ਭੱਜ।
ਊਂ ਬੋਲਦੀ ਆ ਗਈ।
ਕੁੜੀ ਡੈਂਗੜਾ ਜੀ ਖਾ ਖਾ ਨਾ ਸਾਹਣ ਵਰਗੀ ਬਣਦੀ ਜਾਂਦੀ ਐ। ਆਏ ਹੁਣ ਕੀ ਕਰਾਂ, ਜਾਨ ਨੂੰ ਸਿਆਪਾ ਕਰਤਾ, ਕਾੜਾ ਬਣਾਤਾ। ਐ ਕਰਦੀ ਐ, ਇਹਨੂੰ ਕੱਢ ਕੇ ਨਾ ਅੱਧੀ ਚ ਪਾ ਲੈਨੀ ਆ ਦੁੱਧ। ਆਏ ਓ ਰੱਬਾ, ਮੈਨੂੰ ਤਾਂ ਲੱਗਦਾ ਨਾ ਇਹ ਸਾਨੂੰ ਕਮਲੀਆਂ ਕਰੂਗੀ। ਇਹ ਤਾਂ ਕਮਲੀ ਹੈਗੀ ਹੈਗੀ ਸੀ। ਵਿਚੋਲੇ ਨੇ ਵੀ ਨਾ ਗੱਪ ਮਾਰਿਆ, ਅਖੇ ਭੈਣ ਭੋਲੀ ਐ। ਭੋਲੀ ਕਾਹਨੂੰ ਐ, ਇਹ ਤਾਂ ਦਿਮਾਗ ਖਾਣੀ ਐ। ਲੈ, ਇਹ ਚ ਲਿਆਵਾਂ ਦੁੱਧ।
ਚੱਲ ਸ਼ੁਕਰ ਆ ਨੀ ਭੈਣੇ, ਮੈਨੂੰ ਤਾਂ ਉਹਨੇ ਡਰਾਈ ਦਿੱਤਾ ਸੀ ਸਿਧਰੀ ਜੀ ਨੇ। ਕਹਿੰਦੀ ਹੈ ਕਿ ਮੈਂ ਚਾਹ ਬਣਾਈ ਹੈ, ਬਾਹਲੀ ਮਿੱਠੀ ਬਣੀ ਹੈ, ਤੇ ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕਿਹੋ ਜਿਹਾ ਲੱਲਰ ਲਾਇਆ ਹੋਊਗਾ। ਸ਼ੁਕਰ ਆ ਚਾਹ ਤੂੰ ਧਰੀ ਬੈਠੀ, ਹੁਣ ਤਾਂ ਪੀ ਲੂੰਗੀ। ਉਹਦੇ ਹੱਥ ਦੀ ਤਾਂ ਮੈਂ ਜ਼ਹਿਰ ਨਾ ਖਾਵਾਂ।
ਨਾ ਉਹ ਵੀ ਧਰੀ ਵੀ ਪੀਣੀ ਐ ਤੂੰ ਚਾਹ?
ਮੈਂ ਕਿਉਂ ਪੀਣੀ ਉਹਦੇ ਹੱਥ ਦੀ? ਮੈਂ ਤਾਂ ਹੀ ਤਾਂ ਕੇ ਪੁੱਛਿਆ ਉਹ ਮੈਨੂੰ ਕਹਿੰਦੀ।
ਪਹਿਲਾਂ ਆ ਜਾਂਦੀ, ਤੈਨੂੰ ਉਹਦੇ ਹੱਥ ਦੀ ਧਰੀ ਵੀ ਪਿਆ ਦਿੰਦੀ ਤੈਨੂੰ।
ਕਿਉਂ, ਕੀ ਹੋ ਗਿਆ ਸੀ?
ਕੀ ਹੋਣਾ ਸੀ ਮੀਤ, ਤੈਨੂੰ ਜਦੋਂ ਪਤਾ ਹੈ ਵੀ ਇਹ ਘਰੇ ਉਹ ਬੇਦਮਾਗੀ ਹੈ ਕੁੜੀ ਆਪਣੀ।
ਹੂੰ।
ਤੇ ਪਈ ਨਾ ਉਹ ਗਾਈਆਂ ਵੇਖਣ ਵਾਲੇ ਆ ਗਏ।
ਅੱਛਾ।
ਮੈਂ ਇੱਥੇ ਚਾਹ ਧਰ ਕੇ ਜਾਵੜੀ, ਉਹ ਚ ਚਾਹ ਮਿੱਠਾ ਪਾ ਕੇ ਜਾਵੜੀ, ਕੱਲੀ ਪੱਤੀ ਰਹਿੰਦੀ ਸੀ ਪਾਉਣ ਵਾਲੀ।
ਹਾਂ।
ਜਦੋਂ ਬੋਲ ਮਾਰ ਲਿਆ, ਹੁਣ ਗੇਟ ਕੋਲੇ ਕੋਈ ਹੈ ਨਹੀਂ ਸੀ ਭਾਈ, ਮੈਨੂੰ ਤਾਂ ਗਾਂਹ ਜਾਣਾ ਹੀ ਪੈਣਾ ਸੀ।
ਹਾਂ ਹਾਂ, ਜਾਣਾ ਹੀ ਪੈਣਾ ਸੀ।
ਤੇ ਇੱਥੇ ਚੌਂਤਰੇ ਤੇ ਭਾਈ ਰੋਟੀ ਖਾਣ ਆ ਗਈ। ਰੋਟੀ ਕੀ ਖਾਣ ਆ ਗਈ, ਪਾਣੀ ਉਬਲਦਾ ਦੇਖ ਕੇ ਕਹਿੰਦੀ ਹਾਏ ਇਹ ਚ ਤਾਂ ਮਿੱਠਾ ਪਾਉਣ ਵਾਲਾ, ਚਾਹ ਧਰੀ ਇਹਨੇ, ਮੈਂ ਚਾਹ ਧਰ ਕੇ ਵੇਖ ਲਾਂ। ਉਹਦੇ ਚ ਮੁੱਠਾ ਭਰ ਕੇ ਖੰਡ ਦਾ ਹੋਰ ਠੋਕਿਆ।
ਹਾਏ।
ਫਿਰ ਹਾਰ ਕੇ ਨਾ ਉਹ
ਫਿਰ ਆ ਤਾਂ ਚਾਹ ਹੁਣ ਬਾਹਲੀ ਹੋਰੀ ਬਣ ਗਈ ਹੋਊ।
ਇਹ ਤਾਂ ਹੋਰ ਧਰੀ ਐ।
ਡੋਲਤੀ ਉਹ?
ਉਹ ਤਾਂ ਡੋਲਤੀ, ਉਹ ਤਾਂ ਗਾਂ ਨੂੰ ਹੁਣ ਪਿਆਉਂਦੇ ਨਹੀਂ ਹੁੰਦੇ ਆਪਾਂ ਖਲ ਗੁੜ, ਉਹਦੇ ਵਿੱਚ ਪਾਤੀ।
ਅੱਛਾ। ਹਾਂ ਹਾਂ।
ਚਲ ਵਧੀਆ ਕੀਤਾ। ਮੇਰੀ ਗੱਲ ਸੁਣ।
ਮੈਂ ਤੈਨੂੰ ਨਾ ਐਂ ਕਹਿਨੀ ਆ ਤੇ ਤੂੰ ਵੀ ਭਾਈ ਮਾੜੀ ਮੋਟੀ ਨਾ ਚੌਂਤਰੇ ਕੰਨੀ ਨਿਗਾਹ ਰੱਖਿਆ ਕਰ, ਉਹਦਾ ਤਾਂ ਐਂ ਨਹੀਂ ਪਤਾ ਦੁੱਧ ਘਿਓ ਸੌ ਕੁਛ ਚੀਜ਼ ਹੁੰਦੀ ਹੈ ਚੌਂਤਰੇ ਤੇ ਆਪਣੇ।
ਮੇਰੀ ਗੱਲ ਸੁਣ ਭੈਣੇ, ਚੌਂਤਰੇ ਵੱਲ ਤਾਂ ਉਹ ਫਿਰ ਮੈਂ ਹੀ ਭੇਜਤੀ, ਮੈਥੋਂ ਹੀ ਗਲਤੀ ਹੋ ਗਈ। ਉਹ ਤਾਂ ਬੈਠੀ ਸੀ ਪੱਠਿਆਂ ਤੇ ਚੜੀ, ਉੱਥੇ ਪਾਈ ਜਾਂਦੀ ਸੀ ਹਾਰ ਕਾਂਟੇ ਬੈਠੀ। ਮੈਂ ਕਿਹਾ ਚੱਲ ਹਰਪ੍ਰੀਤ ਭੈਣ ਨੇ ਚਾਹ ਧਰੀ ਹੈ, ਮੈਂ ਤੈਨੂੰ ਦੇਖਿਆ ਸੀ ਚਾਹ ਧਰਦੀ ਨੂੰ, ਮੈਨੂੰ ਕੀ ਪਤਾ ਸੀ ਤੂੰ ਇੱਥੇ ਹੈ ਨਹੀਂ। ਮੈਂ ਤਾਂ ਤੇਰੇ ਕੋਲ ਭੇਜੀ ਸੀ ਉਹ ਚਾਹ ਪੀਣ, ਮੈਨੂੰ ਨਹੀਂ ਸੀ ਪਤਾ।
ਮੈਂ ਤਾਂ ਡੁੱਬੜੀ ਇੱਥੇ ਹੀ ਸੀ, ਪਰ ਜੇ ਉਹ ਗੇਟ ਕੰਨੋਂ ਨਾ ਕੋਈ ਬੋਲ ਮਾਰਦਾ ਮੈਂ ਉੱਥੇ ਨਾ ਜਾਂਦੀ, ਉਧਰੋਂ ਬੋਲ ਵੱਜ ਗਿਆ ਮੈਂ ਜਾ ਵੜੀ। ਹੁਣ ਆਏ ਆ ਤੂੰ ਉੱਥੇ ਗੇਟ ਕੋਲੇ ਜਾਂਦੀ ਸੋਹਣੀ ਵੀ ਨਹੀਂ ਲੱਗਦੀ, ਤੈਨੂੰ ਕੋਈ ਨਾ ਤਾਂ ਕੋਈ ਤੈਨੂੰ ਜਾਣਦਾ।
ਜਾਣਦੇ ਨਹੀਂ ਹਜੇ ਮੈਨੂੰ, ਉਹੀ ਤਾਂ ਗੱਲ ਆ।
ਹਾਂ, ਨਾ ਤੂੰ ਜਾਣਦੀ ਆ ਬਾਈ।
ਚੱਲ ਕੋਈ ਨਹੀਂ ਭੈਣੇ, ਅੱਜ ਭੇਜਤੀ, ਕਾਹਨੂੰ ਭੇਜਦੀ ਨਹੀਂ, ਮੈਨੂੰ ਬਸ ਆਹੀ ਭੁਲੇਖਾ ਰਹਿ ਗਿਆ, ਮੈਨੂੰ ਐ ਸੀਗਾ ਤੂੰ ਹੈਗੀ ਐ ਇੱਥੇ। ਇਹ ਤਾਂ ਨਾ ਸੱਚੀ ਤਪਾ ਰੱਖਦੀ ਹੈ ਕੁੜੀ ਜੀ ਉੱਥੇ ਪੱਠਿਆਂ ਤੇ। ਹੁਣ ਤੈਨੂੰ ਪਤਾ ਭੈਣੇ ਮੈਨੂੰ ਅਲਰਜੀ ਹੈ ਪੱਠਿਆਂ ਤੋਂ ਹਨਾ।
ਮੇਰੀ ਗੱਲ ਸੁਣ, ਜਦੋਂ ਧੀ ਪੁੱਤ ਭਾਈ ਆਪਦਾ ਬੇਦਮਾਕਾ ਹੋਵੇ, ਮਾਂ ਜਾਂ ਤਾਂ ਇਹਨੂੰ ਨਾਲ ਲੈ ਕੇ ਜਾਂਦੀ ਤੇ ਆਪਣੇ ਹਵਾਲੇ ਛੱਡ ਜਾਂਦੀ ਐ।
ਉੱਤੇ ਹੀ ਸਿੱਟੀ ਗਈ। ਉਹੀ ਤਾਂ ਗੱਲ ਆ।
ਐ ਭਾਈ ਜੇ ਇਹਨੂੰ ਕਹਿੰਦੇ ਆ ਨਾ ਤਾਂ ਇਹ ਕਿਸੇ ਰਿਸ਼ਤੇਦਾਰੀ ਚ ਤੋਰਨ ਵਾਲੀ ਐ ਤੇ ਨਾ ਕਿਸੇ ਰਿਸ਼ਤੇਦਾਰ ਕੋਲੇ ਬਿਠਾਉਣ ਵਾਲੀ ਐ।
ਆਪ ਤਾਂ ਹੁਣ ਮਾਂ ਮੇਲਾ ਦੇਖਣ ਵਗ ਗਈ, ਨਾਲ ਇਹਨੂੰ ਮੇਲਾ ਘੁਮਾ ਲਿਆਉਂਦੀ। ਇੱਥੇ ਘਰੇ ਬੈਠੀ ਖੇਡਾਂ ਮੰਗੀ ਜਾਂਦੀ ਆ, ਊਂ ਵੀ ਤਾਂ ਉਹ ਲਿਆ ਕੇ ਹੀ ਦੇਊਗੀ, ਨਾਲ ਖਰੀਦ ਕੇ ਤੁਰੀਆਂ ਆਉਂਦੀਆਂ ਦੋਨੇ ਜਣੀਆਂ, ਨਾਲ ਇੱਥੇ ਘਰੇ ਕੋਈ ਕੰਮ ਕਰਦੇ ਹੋ ਜਾਂਦੇ, ਐ ਨਹੀਂ ਹੈਗਾ ਨਾਲ ਲੈ ਜਾ ਮਾਂ ਨੂੰ ਵੀ। ਚੱਲ ਕੋਈ ਨੀ ਭੈਣੇ, ਲਿਆ ਚਾਹ ਪਾ ਕੇ।
ਭਰਾਵਾਂ ਨੂੰ ਤਾਂ ਐ ਐ ਵੀ ਸਾਡੀ ਸਿੱਧਰੀ ਭੈਣ ਤੋਂ ਕੰਮ ਕਰਾਉਂਦੀਆਂ, ਕੰਮ ਆਪਾਂ ਕੀ ਇਹਨਾਂ ਤੋਂ ਸਵਾਹ ਕਰਾਉਣੇ ਆ? ਕੀ ਕਰਦੀ ਐ ਇਹ, ਆਪਣਾ ਸਮਾਂ ਦੀ ਵਿਗਾੜਦੀ ਐ, ਇੱਥੇ ਪਾਣੀ ਡੋਲ ਗਈ ਆ, ਹੁਣ ਇੱਥੇ ਪੋਚਾ ਮਾਰਿਆ, ਆਈ ਪਿੱਛੇ ਅੱਗੇ ਪਿੱਛੇ ਪੋਚੇ ਮਾਰਦੀਆਂ।
ਮੈਂ ਤੈਨੂੰ ਐਂ ਕਹਿੰਦੀ ਸੀ, ਉੱਥੇ ਬਹਿ ਕੇ ਆਪਾਂ ਪੀਣੀਆਂ ਚਾਹ, ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਕਿਉਂ ਨਾ ਆਪਾਂ ਇਹਨੂੰ ਜਦੋਂ ਮਾਂ ਘਰੇ ਨਹੀਂ ਹੁੰਦੀ ਕੰਮ ਲਾ ਲਿਆ ਕਰੀਏ।
ਕੰਮ ਇਹ ਕੰਮ ਨਾ ਖਰਾਬ ਹੀ ਕਰੂਗੀ। ਪਰਸੋਂ ਆਟਾ ਬਣਾ ਕੇ ਵੇਖਿਆ ਤਾਂ ਸੀ, ਸਾਰਾ ਪਾਣੀ ਲੇਟੀ ਬਣਾਤੀ ਐ ਘੋਲ ਘੋਲ ਕੇ ਜਮਾਂ।
ਖਰਾਬ ਤਾਂ ਕਰੂਗੀ। ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ ਭੈਣੇ? ਆਪਾਂ ਉਹ ਕੰਮ ਕਰਾਉਣੇ ਨਹੀਂ ਹੈਗੇ ਰਸੋਈ ਦੇ, ਜਿਵੇਂ ਕੱਪੜੇ ਧੋਣੇ ਆ ਹਨਾ, ਇਹੋ ਜਿਹਾ ਕੰਮ ਕਰਾ ਲਿਆ ਕਰਾਂਗੇ ਜਾਂ ਪੋਚਾ ਲਾਉਣਾ।
ਮੀਤ ਮੇਰੀ ਗੱਲ ਸੁਣ, ਤੂੰ ਮਹਿੰਗਾ ਸਰਫ ਲਿਆ ਕੇ ਰੱਖਦੀ ਆ ਕੱਪੜਿਆਂ ਵਾਸਤੇ ਅੱਡ, ਤੇ ਉਹ ਸਾਰਾ ਖਰਾਬ ਕਰ ਦਿਆ ਕਰੂਗੀ।
ਹੂੰ।
ਕੱਪੜਿਆਂ ਕੰਨੀ ਦਾ ਭੇਜਣ ਦਾ ਕੋਈ ਫਾਇਦਾ ਨਹੀਂ, ਇਹਦੋਂ ਤਾਂ ਐਂ ਕਹਿ ਦਿਆ ਕਰਗੇ ਵੀ ਇੱਕ ਇੱਕ ਫੋਸ ਪਾ ਕੇ ਭਾਈ ਗੋਹਾ ਚੱਕ ਲਿਆ ਕਰ, ਜਾਂ ਲੋੜੀ ਦਾ ਜਿੱਥੇ ਮਾਂਜਾ ਮਾਰਨਾ ਉੱਥੇ ਮਾਂਜਾ ਮਾਰ।
ਹਾਂ, ਤੇ ਜੇ ਮਾਂ ਆਪਾਂ ਤੋਂ ਪੁੱਛੂਗੀ, ਆਪਾਂ ਕਹਿ ਦਾਂਗੇ ਅਸੀਂ ਕਿਹੜਾ ਇਹ ਲਾਈ ਆ, ਇਹ ਤਾਂ ਆਪ ਹੀ ਫਿਰਦੀ ਆ ਚੱਕਦੀ।
ਹਾਂ ਫਿਰ ਬਸ ਮੇਰੀ ਗੱਲ ਸੁਣ, ਨਾਲੇ ਤਾਂ ਇਹਦਾ ਢਿੱਡ ਘਟ ਜੂਗਾ, ਭਾਰੀ ਹੋਈ ਪਈ ਐ। ਇਹਨੂੰ ਐਂ ਕਹਿ ਦਾਂਗੇ ਤੂੰ ਵਿਆਹ ਕਰਾਉਣਾ, ਵਿਆਹ ਦੇ ਨਾਂ ਤੇ ਤਾਂ ਉਹਦੀ ਖੁਸ਼ ਹੋ ਜਾਂਦੀ ਵੀ ਤੇਰੇ ਚੂੜਾ ਪਾਊਗਾ।
ਗੱਲ ਸਹੀ ਆ। ਭੱਜੀ ਫਿਰਦੀ ਹੁੰਦੀ ਆ। ਹਾਂ, ਦੇਖੀ ਵਿਆਹ ਦਾ ਕਿੰਨਾ ਚਾਅ।
ਹਾਂ ਹਾਂ, ਵਿਆਹ ਦਾ
ਉਹ ਕਹਿ ਦਿੰਦੇ ਸਿੱਧਰੀ ਆ, ਸਿੱਧਰੀ, ਆਹ ਚੀਜ਼ਾਂ ਦਾ ਕਿਵੇਂ ਪਤਾ। ਅੱਜ ਮੈਂ ਦੱਸੀ ਜਾਂਦੀ ਆ, ਸਰੋਂ ਦੇ ਫੁੱਲ ਲਾਈ ਬੈਠੀ ਹਾਰ ਕਾਂਟੇ ਪਾ ਕੇ ਪੂਰੇ, ਕਹਿੰਦੀ ਜਿਵੇਂ ਤੇਰਾ ਤੇ ਬੰਟੂ ਦਾ ਵਿਆਹ ਹੋਇਆ ਤੁਹਾਡੀ ਫੋਟੋ ਲੱਗੀ ਆ।
ਹੂੰ।
ਕਹਿੰਦੀ ਹੈ ਕਿ ਮੈਂ ਉਵੇਂ ਵਿਆਹ ਕਰਾਉਂਗੀ। ਗੱਲਾਂ ਤਾਂ ਪੂਰੀਆਂ ਕਰਦੇ।
ਚੱਲ ਕੋਈ ਨਾ, ਇਹਨੂੰ ਕਹਿ ਦਾਂਗੇ ਵੀ ਆਪਾਂ ਕੜਾਹੀ ਚੜਾਵਾਂਗੇ, ਲੱਡੂ ਮੱਠੇ ਬਣੂਗਾ, ਇੰਨੇ ਤੇ ਇਹ ਖੁਸ਼ ਹੋ ਜੂਗੀ।
ਹਾਂ।
ਤੇ ਨਾਲੇ ਲਾਲਚ ਦੀ ਮਾਰੀ ਨਾਲੇ ਤਾਂ ਇਹਦਾ ਢਿੱਡ ਘਟ ਜੂਗਾ, ਰੋਟੀ ਟੁੱਕ ਕੰਨੀ ਘੱਟ ਆਇਆ ਕਰੂਗੀ। ਇੱਧਰ ਤਾਂ ਨਾ ਦਿੰਦੀ ਆ ਗੇੜਾ, ਹੋਰ ਕੋਈ ਕੰਮ ਨਹੀਂ ਸੋਚਦਾ ਤੇ ਰੋਟੀ ਕੰਨੀ ਮੁੜ ਮੁੜ ਆਈ ਜਾਂਦੀ ਆ।
ਉਹੀ ਤਾਂ ਗੱਲ ਆ ਭੈਣੇ, ਮੈਂ ਤਾਂ ਕੁਛ ਖਾਵਾਂ ਨਾ ਖਾਵਾਂ ਸਾਰੇ ਦਿਨ ਚ ਇੱਕ ਅੱਧੀ ਵਾਰ ਖਾਣੀ ਹੁੰਦੀ ਆ, ਤਾਂ ਦਿੰਦੀ ਆ ਗੇੜਾ ਰੋਟੀ ਪਾਣੀ। ਚੱਲ ਚਾਹ ਠਰੀ ਜਾਂਦੀ, ਚਾਹ ਲਿਆ ਚੱਕ, ਆ ਜਾ ਪੀ ਲਈ।
ਚਲ ਆ ਜਾ, ਇਹ ਤਾਂ ਰੋਜ਼ ਹੀ ਗੇੜੇ ਦੇਈ।
ਮੈਂ ਨਾ ਆਪਦਾ ਘਲ ਪਾਉਣੀ ਹੈਗੀ ਇੱਥੋਂ, ਹੈਂ, ਘਲ ਪਾ ਪਾ ਖੇਡੂੰਗੀ। ਉਹ ਹਾਪੀ ਤੈਨੂੰ ਆਖਿਆ ਸੀ ਮੈਂ ਨਹੀਂ ਖੇਡਦੀ, ਕਹਿੰਦੀ ਮੇਰੇ ਕੋਲ ਟਾਈਮ ਨਹੀਂ। ਮੈਂ ਗਲੇਜਨ ਜੀ ਆ ਗਈ ਨਾ ਜਦੋਂ, ਉਹਦੇ ਨਾਲ ਖੇਡੂੰਗੀ, ਉਹ ਖੇਡ ਲੂ ਮੇਰੇ ਨਾਲ।
ਆਹ ਕੀ ਕਰੀ ਜਾਨੀ ਐ? ਮਿੱਟੀ 'ਚ ਮਿੱਟੀ ਹੋਈ ਜਾਨੀ ਐ, ਹੈ? ਆ ਘਰ ਜਾ ਕੀ ਬਣਾਈ ਜਾਨੀ ਐ?
ਇਹ ਮੈਂ ਕੱਲ ਖੇਡਦੀ ਸੀ, ਕੱਲ ਪਾਉਣੀ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਕਿਹਾ ਸੀ ਉੱਥੋਂ ਪੱਠਿਆਂ ਕੋਲੋਂ ਵੀ ਜਾ ਕੇ ਹਰਪ੍ਰੀਤ ਭੈਣ ਕੋਲੇ ਚਾਹ ਪੀ ਲੈ। ਆ ਸਾਰੇ ਤਾਂ ਤੂੰ ਕੱਪੜੇ ਲਬੇੜ ਲਏ, ਸੁਬਾਹ ਨਹਾ ਕੇ ਧੋ ਕੇ ਪਾਏ ਸੀ ਕੱਪੜੇ ਤੂੰ।
ਉਹ ਸੀ ਚਾਹ ਭਾਬੀ ਮੈਂ ਪਾਈ ਸੀ, ਬਾਹਲੀ ਚਾਹ ਦਵਾਈ ਸੀ।
ਚਾਹ ਤੂੰ ਬਣਾਈ ਸੀ?
ਹਾਂ।
ਤਾਂ ਤੈਨੂੰ ਕਿਹਨੇ ਆਰਡਰ ਦੇਤਾ ਵੀ ਜਾ ਕੇ ਤੂੰ ਚਾਹ ਧਰ ਲਾ? ਮੈਂ ਤਾਂ ਚਾਹ ਪੀਣੀ ਸੀਗੀ ਤੇ ਹੁਣ ਮੈਨੂੰ ਲੱਗਦਾ ਮੈਥੋਂ ਵੀ ਨਹੀਂ ਪੀਤੀ ਜਾਣੀ, ਪਤਾ ਨਹੀਂ ਕਿਹੇ ਜਿਹਾ ਲੱਲਰ ਲਾਇਆ ਹੋਊਗਾ।
ਬਾਹਲੀ ਚਾਹ ਦਵਾਈ ਸੀ ਚਾਹ ਮੈਂ ਹਾਪੀ ਭਾਬੀ ਨੂੰ। ਆਈ ਨਾ।
ਪੀਤੀ ਨੀ?
ਹਾਂ ਨਾ।
ਤਾਂ ਫਿਰ ਤੈਨੂੰ ਸਵਾਦ ਦਾ ਕੀ ਪਤਾ, ਸਵਾਦ ਸੀ ਜਾਂ ਨਾ ਸਵਾਦ ਸੀ।
ਜਦੋਂ ਮੈਂ ਪਾਈ ਸੀ ਉਹ ਸਵਾਦ ਬਣੂ।
ਚੱਲ ਕੋਈ ਨੀ, ਮੈਂ ਤਾਂ ਹਰਪ੍ਰੀਤ ਕੋਲ ਜਾ ਕੇ ਦੇਖ।
ਆਏ ਮੇਰੇ ਨਾਲ ਘਰ ਘਰ ਖੇਡ ਲਾ।
ਓਹੋ, ਮਿੱਟੀ ਲਾਤੀ ਨੀ, ਸੱਚੀ ਤਾਂ ਹੀ ਮੈਂ ਤੇਰੇ ਕੋਲ ਖੜਦੀ ਨਹੀਂ ਹੁੰਦੀ ਹੈਗੀ।
ਆ ਜਾ, ਹਾਪੀ ਤੇ ਵੀ ਨੀ ਖੇਡਦੀ। ਆ ਕਰਦੀਆਂ ਨੇ, ਮੈਂ ਬੇਬੇ ਨੂੰ ਦੱਸੂੰਗੀ ਵੀ ਨਾ ਮੇਰੇ ਨਾਲ ਹਾਪੀ ਤੇ ਖੇਡਦੀ ਆ, ਨਾ ਮੇਰੇ ਨਾਲ ਉਹ ਖੇਡਦੀ ਆ ਗਲੇਜਣ। ਕੋਈ ਨਾ, ਨਾਲੇ ਮੈਂ ਬੰਤੂ ਬਾਈ ਨੂੰ ਦੱਸੂੰਗੀ, ਨਾਲੇ ਮੈਂ ਉਹਨੂੰ ਦੱਸੂੰਗੀ, ਹੈਪੀ ਬਾਈ ਨੂੰ। ਕੁੱਟਣਗੇ ਇਹ ਉਹਨਾਂ ਨੂੰ। ਪੀਨੀ ਆ, ਮੈਂ ਵੀ ਪੀਨੀ ਆ ਤਾਂ ਜਾ ਕੇ। ਹੁਣ ਕਰਦੀਆਂ ਨੇ ਮੇਰੇ ਨਾਲ ਤਾਂ ਖੇਤ ਦਿਖਾ ਵੀ ਨਹੀਂ।